ਕਿਸਾਨਾਂ ਨੂੰ ਮੋਟਰਾਂ ਤੇ ਅੱਠ ਘੰਟੇ ਬਿਜਲੀ ਦੀ ਸਪਲਾਈ ਨਾ ਮਿਲਣ ਦੇ ਚੱਲਦਿਆਂ ਕਿਸਾਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਕਿਸਾਨਾਂ ਵੱਲੋਂ ਬਿਜਲੀ ਵਿਭਾਗ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਅੱਠ ਘੰਟੇ ਬਿਜਲੀ ਦੀ ਸਪਲਾਈ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਹੀ ਕੜੀ ਦੇ ਚੱਲਦਿਆਂ ਫਿਲੌਰ ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਅਤੇ ਇਲਾਕੇ ਦੇ ਕਿਸਾਨਾਂ ਵੱਲੋਂ ਬਿਜਲੀ ਦਫ਼ਤਰ ਬੰਸੀਆਂ ਢੱਕ ਅੱਗੇ ਧਰਨਾ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਬਿਜਲੀ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਕੇ ਅੱਠ ਘੰਟੇ ਬਿਜਲੀ ਦਿੱਤੀ ਜਾਵੇ, ਜਿਸ ਨਾਲ ਨਾ ਤਾਂ ਟਰਾਂਸਫਾਰਮਰ ਗਰਮ ਹੋਵੇਗਾ ਤੇ ਨਾ ਹੀ ਕੋਈ ਨੁਕਸਾਨ ਹੋਵੇਗਾ। ਉਨ੍ਹਾਂ ਕਿਹਾ ਕਿ ਝੋਨੇ ਦੇ ਸੀਜ਼ਨ ਵਿੱਚ ਬਿਜਲੀ ਦੇ ਕੱਟਾਂ ਤੋਂ ਤੰਗ ਪਰੇਸ਼ਾਨ ਹੋ ਕੇ ਹੀ ਉਨ੍ਹਾਂ ਵੱਲੋਂ ਧਰਨਾ ਲਗਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਅਗਰ ਉਨ੍ਹਾਂ ਨੂੰ ਅੱਠ ਘੰਟੇ ਬਿਜਲੀ ਦੀ ਸਪਲਾਈ ਪੂਰੀ ਨਾ ਮਿਲੀ ਤਾਂ ਉਹ ਮਜਬੂਰ ਹੋ ਕੇ ਫਿਲੌਰ ਨਵਾਂਸ਼ਹਿਰ ਸੜਕ ਤੇ ਜਾਮ ਲਗਾਉਣਗੇ।
ਅੱਜ ਤੁਸੀਂ ਬਿਜਲੀ ਘਰ ਉਰੇ ਘੇਰਿਆ ਸੀਗਾ ਆਪਣੀਆਂ ਮੰਗਾਂ ਨੂੰ ਲੈ ਕੇ, ਕੀ ਤੁਸੀਂ ਤੁਹਾਡੇ ਸਪਸ਼ਟੀਕਰਨ ਤੁਹਾਨੂੰ ਮਿਲਿਆ?
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਜਿਹੜਾ ਕੁਝ ਸਮੇਂ ਤੋਂ ਬਿਜਲੀ ਦਾ ਜਿਹੜਾ ਕਾਰਗੁਜ਼ਾਰੀ ਮਾੜੀ ਚੱਲ ਰਹੀ ਆ, ਅਸੀਂ ਬਿਜਲੀ ਘਰ ਘੇਰਿਆ ਨਹੀਂ ਅੱਜ। ਇੱਥੇ ਅੱਗੇ ਇੱਕ ਆਪਣਾ ਰੋਸ ਪ੍ਰਦਰਸ਼ਨ ਕੀਤਾ ਹੈ। ਰੋਸ ਪ੍ਰਦਰਸ਼ਨ ਕੀਤਾ ਵੀ ਜਿਹੜੀ ਸਾਡੀ ਸਰਕਾਰ ਨਾਲ ਕਮਿਟਮੈਂਟ ਹੋਈ ਆ, ਵਾਅਦਾ ਹੋਇਆ ਵੀ ਸਾਨੂੰ ਅੱਠ ਘੰਟੇ ਲਾਈਟ ਲਗਾਤਾਰ ਨਿਰਵਿਘਨ ਦਿੱਤੀ ਜਾਵੇ, ਸਰਕਾਰ ਉਸ ਵਾਅਦੇ ਤੋਂ ਭੱਜਦੀ ਆ।
ਹੂੰ ਹੂੰ
ਸਾਨੂੰ ਅੱਠ ਘੰਟੇ ਲਾਈਟ ਪੂਰੀ ਲਗਾਤਾਰ ਨਹੀਂ ਮਿਲ ਰਹੀ।
ਹੂੰ
ਛੇ ਘੰਟੇ ਦੇ ਰਹੇ ਆ, ਉਹ ਵੀ ਦੋ ਘੰਟੇ ਕਦੇ, ਤਿੰਨ ਘੰਟੇ ਕਦੇ, ਕਦੇ ਘੰਟਾ ਕਦੇ।
ਹੂੰ
ਅੱਜ ਇਹ ਜਿਹੜਾ ਧਰਨਾ ਦਿੱਤਾ ਗਿਆ ਇੱਥੇ, ਇਹ ਕੋਈ ਬਾਂਸੀਆਂ ਗ੍ਰਿਡ ਲਈ, ਅੱਪਰੇ ਲਈ ਨਹੀਂ, ਇਹ ਸਾਰੇ ਪੰਜਾਬ ਦੇ ਵਿੱਚ ਇਹ ਸਮੱਸਿਆ।
ਹੂੰ ਹੂੰ
ਅੱਜ ਇਹ ਇੱਥੋਂ ਜੜ ਲਾਈ ਅਸੀਂ, ਇਹ ਹੁਣ ਅੱਗੇ ਤੁਰਨੀ ਆ।
ਹੂੰ।
ਕੱਲ੍ਹ ਨੂੰ ਪਤਾ ਨਹੀਂ ਕਿੰਨੇ ਧਰਨੇ ਲੱਗਣੇ ਹੋਰ। ਇਸ ਕਰਕੇ ਅੱਜ ਸਾਨੂੰ ਜਿਹੜੇ ਸ- ਅ, ਉੱਚ ਅਧਿਕਾਰੀ ਅਫਸਰ ਆਏ ਸੀਗੇ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਗਿਆ।
ਠੀਕ ਹੈ।
ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਮਾਈਕ ਤੇ ਖੜ ਕੇ, ਤੁਹਾਡੇ ਕੋਲ ਰਿਕਾਰਡ ਆ, ਵੀ ਜਿਹੜੀ ਤੁਹਾਡੀ ਅੱਠ ਘੰਟੇ ਬਿਜਲੀ ਆ ਉਹ ਅਸੀਂ ਨਿਰਵਿਘਨ ਦੇਵਾਂਗੇ।
ਹੂੰ ਨਿਰਵਿਘਨ ਦਿੱਤੀ ਜਾਵੇਗੀ।
ਹਾਂ, ਅਗਰ ਨਾ ਦਊਗੇ ਫਿਰ ਜਿਹੜੀ ਇਹ ਧਰਨਾ ਅੱਜ ਸ਼ਾਂਤਮਈ ਸੀ, ਇਹਦੀ ਜਿਹੜੀ ਅਗਲੀ ਧਰਨੇ ਦੀ ਰੂਪ ਰੇਖਾ ਉਹ ਹੋਰ ਹੋਊਗੀ।
ਹੂੰ
ਇਸ ਕਰਕੇ ਅੱਜ ਵੀ ਪੰਜਾਬ ਸਰਕਾਰ ਨੂੰ ਔਰ ਬਿਜਲੀ ਬੋਰਡ ਨੂੰ ਵਾਰਨਿੰਗ ਵੀ ਦਿੰਦੇ ਆ, ਬੇਨਤੀ ਵੀ ਕਰਦੇ ਆ ਵੀ ਕਿਸਾਨਾਂ ਨੂੰ ਉਹਨਾਂ ਦੀ ਮ- ਹੱਕ ਅਨੁਸਾਰ, ਮੰਗ ਨਹੀਂ, ਹੱਕ ਅਨੁਸਾਰ ਜੋ ਤੁਹਾਡਾ ਵਾਅਦਾ ਅੱਠ ਘੰਟੇ ਦਾ, ਉਹ ਲਗਾਤਾਰ ਚੌਵੀ ਘੰਟੇ ਟੂਰਾਂ ਦੀ ਲਾਈਟ ਦਿਓ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਨਾਂ ਦੀ ਮੰਗ ਜਿਹੜੀ ਹੈਗੀ ਉਹ ਪਹਿਲਾਂ ਹੀ ਆਲਰੇਡੀ ਵੀ ਅੱਠ ਘੰਟੇ ਦੀ ਸਪਲਾਈ ਜਿਹੜੀ ਹੈਗੀ ਆ ਪੂਰੀ ਕਰਨ ਦੇ ਲਈ ਉਹ ਪਹਿਲਾਂ ਹੀ ਹਾਇਰ ਅਥਾਰਟੀ ਤੱਕ ਪਹੁੰਚਾਈ ਜਾ ਚੁੱਕੀ ਆ। ਤੇ ਅੱਜ ਇਹਨਾਂ ਦੀ ਪ੍ਰਧਾਨ ਜੀ ਵੱਲੋਂ ਇੱਕ ਹੋਰ ਸੁਜੈਸ਼ਨ ਦਿੱਤੀ ਗਈ ਹੈ ਵੀ ਸਾਡੇ ਤਿੰਨ ਗਰੁੱਪ ਜਿਹੜੇ ਹੈਗੇ ਪਹਿਲਾਂ ਦੀ ਤਰ੍ਹਾਂ ਹੀ ਕਰ ਦਿੱਤੇ ਜਾਣ। ਇਹ ਮੰਗ ਵੀ ਜਿਹੜੀ ਹੈਗੀ ਆ ਉਹ ਹੁਣੇ ਹੀ ਥੋੜੀ ਦੇਰ ਦੇ ਵਿੱਚ ਹੀ ਜਿਹੜੀ ਹੈਗੀ ਆ ਹਾਇਰ ਅਥਾਰਟੀ ਨੂੰ ਜਿਹੜੀ ਹੈਗੀ ਆ ਕਨਵੇ ਕਰ ਦਿੱਤੀ ਜਾਵੇਗੀ ਕਿ ਪਹਿਲਾਂ ਦੀ ਤਰ੍ਹਾਂ ਹੀ ਜਿਹੜੇ ਹੈਗੇ ਆ ਜਿੱਥੇ ਤਿੰਨ ਗਰੁੱਪ ਜਿਹੜੇ ਚੱਲ ਸਕਦੇ ਨੇ, ਉੱਥੇ ਤਿੰਨ ਗਰੁੱਪਾਂ ਦੇ ਵਿੱਚ ਸਪਲਾਈ ਕਰ ਦਿੱਤੀ ਜਾਵੇ, ਤਾਂ ਜੋ ਕਿ ਜਿਹੜੀ ਹੈਗੀ ਆ ਨਿਰਵਿਘਨ ਤੇ ਅੱਠ ਘੰਟੇ ਦੀ ਸਪਲਾਈ ਜਿਹੜੀ ਹੈਗੀ ਆ ਉਹ ਕੰਪਲੀਟ ਮੁਹੱਲਾ ਮੁਹੱਈਆ ਕਰਵਾਈ ਜਾ ਸਕੇ। ਤੇ ਮੇਰੇ ਵੱਲੋਂ ਜਿਹੜਾ ਹੈਗਾ ਇਹੀ ਤੁਹਾਨੂੰ ਬੇਨਤੀ ਹੈ ਕਿ ਜਿਹੜਾ ਸੰਜਮ ਬਣਾਏ ਰੱਖੋ, ਕਿਉਂਕਿ ਇਹਦਾ ਜਿਹੜਾ ਮਸਲੇ ਦਾ ਹੱਲ ਜਿਹੜਾ ਹੈਗਾ ਉਹ ਜਲਦੀ ਹੀ ਕਰ ਦਿੱਤਾ ਜਾਏਗਾ।